ਨਹ ਹਿਤੇਸ਼ੀ টিআরপি ਨਹੀਂ ਭਰੋ ਸਾਡਾ ਇੱਕ ਕਾਰਨ ਆਇਆ ਕਿ ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਦੇ ਨਾਲ ਹੀ ਗਰਗ ਜ਼ਹਿਰਾ ਲੱਗਦਾ ਹੈ ਨਾ ਪਲਾਦ ਵਾਲਾ ਉੱਥੇ ਬਾਬਾ ਸਾਹਿਬ ਦਾ ਦੇ ਬੀਮਰੋ ਉਮੀਦਵਾਰ ਜੀ ਭਾਰਤ ਦੇ ਸਰਦਾਰ ਦੇ ਨਮਾਤਾ ਜਿੱਦੀ ਪ੍ਰਧਾਨਾ ਲੱਗੀ ਦੀ ਹੈ ਉੱਥੇ ਕੋਈ ਸ਼ਰਾਰਤੀ ਬੰਦਾ ਹੈ ਜਿਹੜਾ ਇੱਕ ਐਡੀ ਵੱਡੀ ਪੌੜੀ ਲਾ ਕੇ ਚੜ ਗਿਆ ਉੱਪਰ ਉਸ ਨੂੰ ਸੰਭਲਣ ਦੀ ਕੋਸ਼ਿਸ਼ ਕੀਤੀ ਹੈ ਤੇ ਸਵਿਧਾਨ ਨੂੰ ਵੀ ਹਿਜਰਾਇਆ ਗਿਆ ਜੋਤੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਸੀ ਅੱਜ ਬਟਾਲੇ ਜਦੋਂ ਇਹ ਮਤ ਕੀਤਾ ਜਾ ਰਿਹਾ ਵਾ ਉਹ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋਗੀ ਹੋਰ ਕੁਛੋਕੜ ਕੀ ਆ ਉਹਨੂੰ ਭੋਜਨ ਵਾਲਾ ਬੰਦਾ ਕੌਣ ਆ? ਇਹ ਸ਼ਰਧ ਕਰਾਉਣ ਦਾ ਕਰਾਉਣ ਦਾ ਬੰਦਾ ਕੌਣ ਆ? ਕਿਉਂਕਿ ਇੱਕ ਬੰਦਾ ਇਹਦਾ ਮੁੱਗੇ ਹੋ ਜਾਂਦਾ ਉਹ ਮੁੱਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਸ਼ਰਧ ਕਰੰਦੇ ਆ ਵਾ ਯਾਦ ਹੈ ਉਥੇ ਬਿਸਨੀਕ ਹੋਵੇ ਫੇਰ ਮੈਂ ਕਹ ਰਹੀਏ ਇਹਨੇ ਦੁਬਈ ਰੰਦਾ ਇਹ ਦੁਬਈੋਂ ਮੁੱਗੇ ਆ ਮੁੱਗੇ ਤੋਂ ਇੱਥੇ ਆ ਰਿਹਾ ਅੰਮ੍ਰਿਤਸਰ ਇਹ ਵਿਸ਼ੇ ਕੋਈ ਨਾ ਕੋਈ ਸਿਆਸਤੀ ਆ ਜਿਹਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਲਣ ਦੇ ਨੂੰ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਅਗੇ ਇਹੋ ਬੇਨਤੀ ਆ ਕਿ ਬੰਦਿਆਂ ਨੂੰ ਗਿਲੋ ਜੇਕਰ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਨ੍ਹ ਕੇ ਲਿਆ ਜਾਏਗਾ ਮੈਂ ਵਿਕੀ ਕਟਾਨ ਭਾਈ ਕਰਮਚਾਰੀ ਯੂਨੀਅਨ ਵਾਈਸ ਪ੍ਰਧਾਨ ਪੰਜਾਬ ਪਿਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਧ ਭਾਗੀ ਘਟਨਾ ਆਈ ਆ ਭਾਰਤ ਰਤਨ ਸਭਿਧਾਨ ਨਿਰਮਾਤਾ बाबा साहेब अंबेडकर जी दी ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਬਨਾਲ ਬੇਅਦਬੀ ਕੀਤੀ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅਗ ਲਗਾਉਣ ਦੀ ਕੋਸ਼ਿਸ਼ ਕੀਤੀ ਇਸ ਘਟਨਾ ਦੇ ਨਾਲ ਪੂਰੇ ਹਿੰਦੂਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਰਲਡ ਦੇ ਵਿੱਚ ਸਾਥੀ ਰਹਿੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਹੋਆ ਉਹਦੇ ਤੇ ਬੰਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਲੋ ਪਰਪਰਸੀ। ਕੋਤਲਾ ਬੰਦਾ ਕੋਈ ਵੀ ਅੱਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ। ਇਹ ਤੇ ਉਹ ਸਿਸਟਮ ਚੱਲਦਾ ਪਿਆ ਹੋਆ। ਇਹ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸੇਕ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੀਆਂ ਉਹ ਹਾਲਾਤਾਂ ਦੇ ਵਿੱਚ ਪਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਸਾਹਿਬ ਦੀ ਬੇਅਦਬੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ। ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨ ਆ। ਔਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ ਉਹ ਦਿਨ ਨਕੇਦੀ ਕਰਦੇ ਆ ਆ ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜੱਥੇਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜੱਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ ਤੇ ਇਸ ਇਸ ਚੀਜ਼ ਤੇ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਪ੍ਰਕਰ ਮੱਖ ਮੰਤਰੀ ਭਗਵਨ ਮਾਨ ਜੀ ਤੱਕ ਇਸ ਜੀ ਦੀ ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਬੋਸ਼ਨਾ ਤੇ ਜਿਹੜੀ ਭਾਂਜੀ ਕਾਰਵਾਈ ਹੋ ਕੀਤੀ ਚਲ ਇਹ ਤਕਰੀਬਨ ਇੱਕ ਘੰਟੇ ਦਾ ਕਰਨਾਵਾ ਅਸੀਂ ਰੋਲ ਜਾਮ ਕੀਤਾ ਵਾ ਰੋਸ਼ ਮਜਾਰਾ ਉਤੀ ਜਿਹੜਾ ਸਾਡਾ ਰੋਸ਼ ਆ ਤੁਹਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ਼ ਮਜਾਰਾ ਕਰਦੇ ਸ਼ਾਇਦ ਇਹ ਪਲਾਂਟ ਆ ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਕੋਈ ਅਜਿਹੀ ਚੀਜ਼ ਹੋਵੇ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੇ بڑے ਪਿਆਰ ਨਾਲ ਲੋਕ ਚੱਲਦੇ ਪਿਆ ਬਹੁਤ ਨੋਟਾਇਆ ਇਹ ਆ ਕੀ ਅਸ਼ਾਂਤੀ ਇੱਥੇ ਪਾਲੇ ਜਿਹੜੇ ਲੋਕ ਆ ਭੜਦਣਾ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ